ਆਪਚ ਲੜਾਈ ਇਹਨਾਂ ਨੇ ਮਦਦ ਸੀਗੇ ਸਰ ਮਦਦ ਕਰਕੇ ਸੀ ਜੀ ਮਦਦ ਦੀ ਡੈਥ ਹੋ ਗਈ ਨੈਚਰਲ ਮਦਦ ਕਰਤੀ ਹੈ ਨਹੀਂ 10 ਸਾਲ ਉਦੋਂ ਰਾਈਡ ਹੋਇਆ ਨਾ ਜੀ ਚਲੋ ਹੁਣ ਜੱਫੀ ਜੁਕੀ ਪਾਲੀ ਵੀ ਨਹੀਂ ਭਰਾ ਹੁਣ ਨਹੀਂ ਚਾਹ ਉਹਨੂੰ ਪੜਾਏ ਨਹੀਂ ਰੁਕ ਤਾ ਰੁਕੇ ਸਰ ਇਹਨਾਂ ਦੀ ਕਰੋ ਵੀ ਫੋਟੋ ਸਿਗਨੇਚਰ ਕਰਾ ਲਓ ਅੱਜ ਵਾਰੀ ਸਿਗਨੇਚਰ ਕਰਾ ਲਓ ਸੁਦਨੇ ਬਰਾਸ ਮਾਰੇ ਜੋ ਫਾਈਲ ਦੀ ਗੱਲ ਹੈ ਸੈਸ਼ਨ ਚਾਰਜ ਸਾਥੀ ਡਾਕਟਰ ਲੋਕਾ ਦਾ ਉਸ ਸਰ ਸਾਹਿਬ ਦੇ ਵਿਕੇ ਲੱਗੀ ਹੋਈ ਹੈ ਜਿਸ ਦੇ ਵਿੱਚ ਸਾਡੇ ਦੋਵਾਂ ਭਰਾਵਾਂ ਦਾ ਕੋਈ ਮਿਸ ਅੰਡਰਸਟੈਂਡ ਕਰਕੇ ਡਿਸਪਿਊਟ ਸੀਗਾ ਉਹ ਅੱਜ ਇਹਨਾਂ ਦੀ ਰਹਿਮਾਈ ਹੇਠ ਅਸੀਂ ਅੱਜ ਸਾਲੂਟ ਹੋ ਗਿਆ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਿੰਨੇ ਸਾਲੋਂ ਇਸ ਇੰਸਟੀਟਿਊਸ਼ਨ ਨੂੰ ਸਰ 25 ਇਅਰ ਖੁਸ਼ ਰਹੋ ਇਵਨ ਕਿ ਅਸੀਂ ਸਾਰੇ ਜਾਣੇ EMPLOYEES ਆ ਜੀ ਮੰਮੀ ਵੀ EMPLOYEES ਵੀ ਐਮਪਲਾਈ ਮੈਂ ਵੀ ਅਪਲਾਈ ਤੇ ਸਾਡੀ ਮਿਸਸਿਸ ਵੀ ਐਮਪਲਾਈ ਤੇ ਬੱਚੇ ਆ ਬ੍ਰਾਡ ਤੇ ਫਿਰ ਵੀ ਅਸੀਂ ਕੁੱਕੜਾਂ ਵਾਂਗੂੰ ਲੱਗਦੇ ਆ ਅਪੀਲ ਤੇ ਆ ਕਰੀਂ ਓਕੇ ਸਰਾ ਜੇ ਲੋਕ ਅਦਾਲਤ ਲੱਗੀ ਏ ਤੇ ਕਿੰਨੇ ਚਿਰ ਹੋਵੇ ਕਿੰਨੇ ਬੱਚੇ ਲੜਕੇ ਜੈ ਸੋ ਲੋਕ ਕਿਤੇ ਹਾਂਜੀ ਜਿਹੜੀ ਸਾਡੀ ਸੀ ਲੋਕ ਅਦਾਲਤ ਤੇ ਫਰਸਟ ਨੈਸ਼ਨਲ ਲੋਕ ਅਦਾਲਤ ਸੀ ਜਿਹੜੀਆਂ ਕਿ ਸਾਲ ਦੇ ਵਿੱਚ ਚਾਰ ਨੈਸ਼ਨਲ ਲੋਕ ਅਦਾਲਤ ਹੁੰਦੀਆਂ ਨੇ ਅੱਜ ਜਿਹੜਾ ਸਾਡਾ ਸਭ ਤੋਂ ਸਪੈਸ਼ਲ ਸੀ ਉਹ ਏ ਸੀ ਇੰਟਰਨੈਸ਼ਨਲ ਔਮਨ ਡੇ ਸੀ ਸਾਰੇ 11 ਦੇ 11 ਬੈਂਚਸ ਦੇ ਵਿੱਚ ਜਿੰਨੇ ਵੀ ਮੈਂਬਰਸ ਨੇ ਉਹ ਲੇਡੀਜ਼ ਮੈਂਬਰ ਨੇ ਤਾਂ ਕਿ ਇੰਟਰਨੈਸ਼ਨਲ ਔਮਨ ਡੇ ਤੇ ਅਸੀਂ ਉਹਨਾਂ ਨੂੰ ਪਹਿਲ ਤੇ ਇਜ਼ਹਾਰ ਤੇ ਉਹਨਾਂ ਨੂੰ ਮੈਂਬਰਸ਼ਿਪ ਦਿੱਤੀ ਤੇ ਦੂਸਰਾ ਅਸੀਂ ਜਿਹੜੀ ਇਹ ਲੋਕਦਾਲਤ ਹੈ ਸੱਤ ਸਾਡੇ ਇੱਥੇ ਹੈੱਡਕੁਆਰਟਰ ਤੇ ਬੈਂਚ ਨੇ ਦੋ ਗਿਧਰਵਾੜਾ ਸਬ ਡਿਵੀਜ਼ਨ ਤੇ ਨੇ ਦੋ ਬੈਂਚ ਹੈਗੇ ਨੇ ਸਾਡੇ ਮਲੋਟ ਸਬ ਡਿਵੀਜ਼ਨ ਤੇ ਟੋਟਲ ਅਸੀਂ ਇਹਦੇ ਵਿੱਚ ਜਿਹੜੇ ਨੇ 29500 99 ਕੇਸ ਟੇਕ ਅਪ ਕੀਤੇ ਨੇ ਸਾਨੂੰ ਆਸ ਹੈ ਵੀ ਅਸੀਂ 29000 ਤੋਂ ਵੱਧ ਕੇਸ ਅੱਜ ਦੀ ਨੈਸ਼ਨਲ ਅਪੀਲ ਕੋਰਟ ਦੇ ਵਿੱਚ ਸਰ ਕੇਸ ਕਿਸ ਤਰ੍ਹਾਂ ਦੇ ਕੇਸ ਏ ਜਿਹੜੇ ਤਾਂ ਰੈਗੂਲਰ ਕੋਰਟਸ ਦੇ ਵਿੱਚ ਸੀਗੇ ਕੇਸ ਉਹਨਾਂ ਦੇ ਵਿੱਚ ਸਿਵਲ ਸੂਟਸ ਮੈਟ੍ਰਿਮੋਨিয়াল ਕੇਸਸ ਨੈਗੋਸ਼ੀਏਬਲ ਇਨਸਟਰੂਮੈਂਟ ਐਕਟ ਦੇ ਵਿੱਚ ਚਾਹੇ ਉਹ ਕੰਪਲੇਂਟ ਦੀ ਸਟੇਜ ਤੇ ਸੀ ਜਾਂ ਅਪੀਲਟ ਸਟੇਜ ਤੇ ਸੀ ਤੇ ਬਾਕੀ ਜਿਹੜੇ ਕੰਪਾਉਂਡੇਬਲ ਕ੍ਰਿਮੀਨਲ ਕੇਸਸ ਨੇ ਉਹ ਵੀ ਟੇਕ ਅਪ ਕੀਤੇ ਨੇ ਜੇ ਪਾਰਟੀਆਂ ਦੀ ਪ੍ਰਾਈਵੇਟ ਕੰਪਲੇਂਟਸ ਕਿਸੇ ਇਸ ਤਰ੍ਹਾਂ ਦੀ ਨੇਚਰ ਨੇ ਜਿਨ੍ਹਾਂ ਦੇ ਵਿੱਚ ਸਮਝੌਤੇ ਦੇ ਬੇਸ ਤੇ ਖਤਮ ਹੋ ਸਕਦਾ ਉਹਨਾਂ ਨੂੰ ਟੇਕ ਅਪ ਕਰਕੇ ਕੀਤਾ ਤੇ ਟ੍ਰੈਫਿਕ ਦੇ ਚਲਾਨ ਵੀ ਕਿੱਥੇ ਕੀਤੇ ਰੈਵਨਿਊ ਦੇ ਕਿੱਤੇ ਬਾਕੀ ਵਾਟਰ ਐਂਡ ਸੀਵਰੇਜ ਡਿਪਾਰਟਮੈਂਟ ਦੇ ਕੇਸਸ ਨੂੰ ਵੀ ਕੀਤੇ ਸਰ ਲੋਕਾਂ ਨੂੰ ਅਪੀਲ ਕਰੋ ਅਸੀਂ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਜਦੋਂ ਹੁਣ ਅਸੀਂ ਰਾਉਂਡ ਲੇਤਾ ਜਾਂ ਸਾਡੇ ਆਪ ਦੀ ਕੋਰਟ ਦੇ ਵਿੱਚ ਵੀ ਦੇਖਿਆ ਬੇਬਰੀ ਜਿਹੜੀ ਬਹੁਤ ਪੁਰਾਣੀ ਲਿਟੀਗੇਸ਼ਨ ਸੀ ਜਿਹੜੀ ਇਸ ਕਾਫੀ ਸੀ ਲਿਟੀਗੇਸ਼ਨ ਦੀ ਕੋਈ 10 ਸਾਲ ਤੋਂ ਚੱਲ ਰਹੀ ਸੀ ਕੋਈ 15 ਸਾਲ ਤੋਂ ਉਹਨਾਂ ਦੇ ਵਿੱਚ ਸਾਨੂੰ ਪਾਰਟੀਆਂ ਦੇ ਸਮਝੌਤਾ ਕਰਾਉਣ ਨਾਲ ਇੱਕ ਤਾਂ ਉਹਨਾਂ ਦੀ ਕੋਰਟ ਫੀਸ ਬਚ ਗਈ ਇੱਕ ਅਗਰ ਲੀਆਂ ਸਟੇਜਸ ਬਚ ਗਈਆਂ ਕੋਈ ਅਪੀਲ ਰਿਵੀਜ਼ਨ ਨਹੀਂ ਕਰਨੀ ਪਊ ਇੱਕ ਦੋ ਬ੍ਰਦਰ ਦਾ ਚੱਲ ਰਿਹਾ ਸੀ ਕੇਸ ਤਕਰੀਬਨ 10 ਤੋਂ ਵੱਧ ਉਹਨਾਂ ਦੇ ਆਪਸ ਚ ਕੇਸ ਸੀ 25 ਇਅਰ ਲਿਟੀਗੇਸ਼ਨ ਸੀ ਉਹ ਵੀ ਅੱਜ ਸਾਨੂੰ ਖਤਮ ਕਰਨ ਦੇ ਵਿੱਚ ਕਾਮਯਾਬੀ ਹੋਈ ਸਮਝੌਤੇ ਨਾਲ ਸਰ ਜਿਵੇਂ ਮੈਨੂੰ ਇਥੇ ਕੋਰਟਾਂ 'ਚ ਜਿਹੜਾ ਨਟਾਰਾ ਹੋ ਜਾਂਦਾ ਅੱਗੇ ਜਾ ਕੇ ਅਪੀਲ ਦੇ ਲਈ ਕੀਤੀ ਜਾ ਸਕਦੀ ਨਹੀਂ ਉਸ ਲਈ ਕੋਈ ਅਪੀਲ ਨਹੀਂ ਜਿਹੜੀ ਸਮਝੌਤੇ ਦੇ ਬੇਸ ਤੇ ਫੈਸਲਾ ਹੋਊਗਾ ਉਹ ਬਾਈਂਡਿੰਗ ਹੁੰਦਾ ਪਾਰਟੀਆਂ ਦੇ ਵਿੱਚ ਅੱਜ ਅਸੀਂ ਐਸ ਪਰ ਦੀ ਡਾਇਰੈਕਸ਼ਨਸ ਆਫ ਪੰਜਾਬ ਸਟੇਟ ਲੀਗਲ ਸਰਵਿਸ ਅਥਾਰਟੀ ਐਂਡ ਅੰਡਰ ਦੀ ਗਾਈਡੈਂਸ ਆਫ ਲਰਨ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਸ਼੍ਰੀ ਮਖਸਰ ਸਾਹਿਬ ਉਹਨਾਂ ਦੀ ਰਹਿਨੁਮਾਈ ਦੇ ਹੇਠਾਂ ਅਸੀਂ ਅੱਜ ਲੋਕ ਅਦਾਲਤ ਦਾ ਯੋਜਨ ਕੀਤਾ ਹੈ ਇਹ ਇਸ ਸਾਲ ਦੀ ਜਿਹੜੀ ਪਹਿਲੀ ਲੋਕ ਅਦਾਲਤ ਹੈ ਇਹਦੇ ਚ ਅਸੀਂ 29000 ਤੋਂ ਵੱਧ ਕੇਸਿਸ ਟੇਕ ਅਪ ਕੀਤੇ ਨੇ ਤੇ ਸਾਨੂੰ ਉਮੀਦ ਹੈ ਕਿ ਅਸੀਂ ਸਾਰੇ ਕੇਸਿਸ ਜਿਹੜੇ ਨੇ ਉਹ ਉਹਨਾਂ ਨੂੰ ਡਿਸਪੋਜ਼ ਆਫ ਕਰ ਦਾਂਗੇ ਹਾਂਜੀ ਮੈਡਮ ਜੀ ਜਿਹੜੇ ਲੋਕ ਅਦਾਲਤ ਤੇ ਲੋਕ ਨਹੀਂ ਪਹੁੰਚ ਸਕਦੇ ਜਾਂ ਨਹੀਂ ਜਾਣੋ ਉਹਨਾਂ ਤੱਕ ਕਿਵੇਂ ਮਤਲਬ ਸੰਦੇਸ਼ ਪਹੁੰਚਾਇਆ ਜਾ ਸਕਦਾ ਅਸੀਂ ਦੇਖੋ ਤੁਹਾਡੇ ਮਾਧਿਅਮ ਦੇ ਰਾਹੀਂ ਹੀ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਤੁਹਾਡੇ ਕੇਸਿਸ ਪੈਂਡਿੰਗ ਨੇ ਉਹ ਵੀ ਸਾਡੇ ਕੋਲੇ ਆ ਕੇ ਇੱਕ ਐਪਲੀਕੇਸ਼ਨ ਹੀ ਲਾਉਣੀ ਹੁੰਦੀ ਹੈ ਜਾਂ ਜੱਜ ਸਾਹਿਬ ਨੂੰ ਔਰਲੀ ਦੱਸਣਾ ਹੈ ਕਿ ਅਸੀਂ ਆਪਣਾ ਕੇਸ ਜਿਹੜਾ ਹੈ ਲੋਕ ਅਦਾਲਤ ਦੇ ਵਿੱਚ ਖਤਮ ਕਰਨਾ ਚਾਹੁੰਦੇ ਹਾਂ ਉਹ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਦੇ ਆਫਿਸ ਆ ਕੇ ਸੇਰੇ ਕੋਲੇ ਵੀ ਅਪਰੋਚ ਕਰ ਸਕਦੇ ਨੇ ਕਿ ਸਾਡਾ ਸਮਝੌਤਾ ਕਰਾਓ ਤੇ ਇਹ ਤੋਂ ਬਿਨਾਂ ਜਿਹੜੇ ਪ੍ਰੀ ਇੰਸਟੀਟਿਊਸ਼ਨ ਮੀਡੀਏਸ਼ਨ ਵਾਲੇ ਕੇਸਿਸ ਨੇ ਕਿਸੇ ਦਾ ਕੇਸ ਕੋਰਟ ਦੇ ਵਿੱਚ ਪੈਂਡਿੰਗ ਨਹੀਂ ਵੀ ਹੈਗਾ ਸੀ ਉਹਨਾਂ ਦਾ ਵੀ ਸਮਝੌਤਾ ਕਰਵਾ ਦਿੰਨੇ ਆ। ਅਗਲੀ ਜਿਹੜੀ ਲੋਕ ਅਦਾਲਤ ਹੈ ਉਹ 10-5 ਨੂੰ ਲੱਗਣੀ ਹੈ ਤੇ ਮੈਂ ਤੁਹਾਡੇ ਰਾਂ ਹੀ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਤੁਸੀਂ ਸਾਡਾ ਮੈਸੇਜ ਦਿਓ ਲੋਕਾਂ ਨੂੰ ਕਿ ਆਪਣਾ ਜਿਹੜਾ ਮੈਕਸਿਮਮ ਕੇਸਿਸ ਜਿਹੜੇ ਨੇ ਲੋਕ ਅਦਾਲਤ ਦੇ ਥਰੂ ਟੂਟਾਓ ਕੋਈ ਬਿਨਾਂ ਵਿੱਚ ਜਾਂ ਕਿਤੇ ਹੋਰ ਸੰਗੀਆਂ ਥਾਵਾਂ ਤੇ ਜਿਵੇਂ ਜਿੱਥੇ ਕਾਨੂੰਨ ਬਾਰੇ ਜਾਣਕਾਰੀ ਨਹੀਂ ਉੱਥੇ ਕੋਈ ਸੈਮੀਨਾਰ ਲਗਾਏ ਜਾਵੇ ਬਿਲਕੁਲ ਸਾਡੇ ਰੈਗੂਲਰਲੀ ਸਾਡੇ ਪੈਰਾਲੀਗਲ ਵਲੰਟੀਅਰਸ ਜਾਂਦੇ ਨੇ ਜੀ ਲੀਗਲ ਡਿਫੈਂਸ ਕਾਉਂਸਲ ਜਾਂਦੇ ਨੇ ਜਿਹੜੇ ਪੈਨਲ ਤੇ ਐਡਵੋਕੇਟਸ ਨਹੀਂ ਹੋ ਜਾਂਦੇ ਨੇ ਇਵਨ ਮੈਂ ਵੀ ਮਹੀਨੇ 'ਚ 10 ਕੋ ਸੈਮੀਨਾਰ ਮੈਂ ਵੀ ਕਰਦੀ ਆ ਤੇ ਉਸੇ ਸਾਡਾ ਸਾਰਿਆਂ ਦਾ ਪਰਪਸ ਇਹ ਹੈ ਕਿ ਲੋਕਾਂ ਨੂੰ ਇਹ ਪਤਾ ਲੱਗੇ ਕਿ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟिटीज ਕੀ ਕੰਮ ਕਰ ਰਹੀ ਹੈ ਤੇ ਕੀ ਕੀ ਲੋਕਾਂ ਨੂੰ ਸੀ ਬੈਨੀਫਿਟ ਦੇ ਰਹੇ ਨੇ ਕੋਈ ਮੈਡਮ ਫੋਨ ਨੰਬਰ ਜਾਰੀ ਕੀਤਾ ਗਿਆ ਕੰਪਲੀਟ ਕਰਨ ਵਾਸਤੇ ਹਾਂਜੀ ਸਾਡਾ ਟੋਲ ਫਰੀ ਨੰਬਰ ਹੈਗਾ 15100 ਤੇ ਉਹਤੇ ਜਿਨੇ ਵੀ ਸਾਨੂੰ ਕਾਲ ਕਰਨੀ ਹੈ ਸਾਨੂੰ ਉੱਥੇ ਨੰਬਰ ਤੇ ਕਾਲ ਕਰ ਸਕਦੇ ਨੇ